ਮੇਰਾ ਨਾਮ ਹਰਨੇਕ ਸਿੰਘ ਜੀ, ਪਟਿਆਲੇ ਤੋਂ। ਮੈਂ ਬੋਡੀ ਸਰਵਿਸ ਤੋਂ ਪਹਿਲਾਂ ਮਤਲਬ ਮੈਨੂੰ ਜਿਵੇਂ ਸਰੀਰਕ ਥਕਾਵਟ ਜਿਹੜੀ ਸੀ ਉਹ ਬਹੁਤ ਰਹਿੰਦੀ ਸੀ, ਲੱਤਾਂ ਦੇ ਵਿੱਚ ਦਰਦ, ਪੈਰਾਂ ਦੇ ਵਿੱਚੋਂ ਸੇਕ ਨਿਕਲਣਾ, ਬਹੁਤ ਜ਼ਿਆਦਾ ਪ੍ਰੋਬਲਮ ਸੀ।
ਠੀਕ ਹੈ।
ਤਾਂ ਜਦੋਂ ਤੋਂ ਮੈਂ ਬੋਡੀ ਸਰਵਿਸ ਨੂੰ ਯੂਜ਼ ਕੀਤਾ ਹੈ ਤਾਂ ਮੇਰੀ ਸਰੀਰ ਜਿਹੜਾ ਹੈ ਬਿਲਕੁਲ ਉਹ ਤੰਦਰੁਸਤ ਹੈ। ਮੈਂ 3-3, 4-4 ਘੰਟੇ ਲਗਾਤਾਰ ਵੀ ਬੱਚਿਆਂ ਦੇ ਨਾਲ ਵੀ ਮੈਂ ਪ੍ਰੋਪਰ ਆਪਣਾ ਖੇਡਦਾ ਤੇ ਕੰਮ ਘਰ ਦੇ ਵਿੱਚ ਵੀ ਆ ਕੇ ਸ਼ਾਮ ਨੂੰ ਕੰਮ ਕਰਦੇ, ਕਿਸੇ ਤਰ੍ਹਾਂ ਦੀ ਕੋਈ ਥਕਾਵਟ ਨਹੀਂ ਹੁੰਦੀ। ਇਸ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਸੀ, ਮੈਂ ਕਈ ਵਾਰ ਪੱਗ ਵੀ ਨਹੀਂ ਉਤਾਰਦਾ ਹੁੰਦਾ ਸੀ, ਮੈਂ ਆ ਕੇ ਐਂ ਲੇਟ ਜਾਂਦਾ ਸੀ ਵੀ 2 ਘੰਟੇ ਜਿਹੜਾ ਹੈਗਾ ਵੀ ਹਾਂਜੀ।
ਮਤਲਬ ਡਿਊਟੀ ਤੋਂ ਆਏ ਤੁਸੀਂ, ਮਤਲਬ ਗਵਰਨਮੈਂਟ ਟੀਚਰ ਹੋ ਸਰ ਤੁਸੀਂ? ਓਕੇ, ਮਤਲਬ ਡਿਊਟੀ ਤੋਂ ਆਂਦੇ ਲੇਟ ਜਾਂਦੇ।
ਡਿਊਟੀ ਥਾਂ ਦੇ ਉਸੇ ਤਰ੍ਹਾਂ ਹੀ ਆ ਕੇ ਲੇਟ ਜਾਂਦੇ ਸੀ ਤੇ ਵੀ ਆ ਕੇ ਕੱਪੜੇ ਮਤਲਬ ਉਤਾਰਨ ਦੀ ਵੀ ਐਂ ਲੱਗਦਾ ਸੀ ਵੀ ਬਾਅਦ ਰੈਸਟ ਕਰਕੇ ਫੇਰ ਹੀ ਆਪਾਂ ਕਰਾਂਗੇ, ਪਰ ਹੁਣ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ ਮੈਨੂੰ।
ਅੱਛਾ ਜੀ। ਓਕੇ।
ਹਾਂਜੀ।
ਇੱਕ ਹੋਰ ਤੁਸੀਂ ਪ੍ਰੋਬਲਮ ਕਹਿ ਰਹੇ ਸੀ?
ਹਾਂ, ਇੱਕ ਮੇਰੇ ਉਹ ਮਤਲਬ ਇਹਦੇ ਵਿੱਚ ਸਰੀਰ ਦੇ ਵਿੱਚ ਨਾ ਜਿਵੇਂ ਗੰਢਾਂ ਬਣ ਜਾਂਦੀਆਂ ਨੇ, ਆਪਾਂ ਕਹਿ ਦਿੰਦੇ ਹਾਂ, ਇਸ ਤਰ੍ਹਾਂ ਗੰਢਾਂ ਸੀ ਮੇਰੀ ਪਿੱਠ ਦੇ ਵਿੱਚ ਤਿੰਨ ਚਾਰ, ਦੋ ਕੁ ਛੋਟੀਆਂ ਸੀ ਤੇ ਇੱਕ ਵੱਡੀ ਸੀ।
ਅੱਛਾ।
ਤਾਂ ਜਿਹੜੀਆਂ ਛੋਟੀਆਂ ਨੇ ਉਹ ਤਾਂ ਇਸ ਟਾਈਮ ਖਤਮ ਨੇ ਤੇ ਜਿਹੜੀ ਵੱਡੀ ਹੈ ਉਹ ਵੀ ਪਹਿਲਾਂ ਮੈਂ ਚੇਅਰ ਤੇ ਵੀ ਬੈਠਦਾ ਸੀ ਤੇ ਮੈਨੂੰ ਕਾਫੀ ਮਹਿਸੂਸ ਹੋਣ ਲੱਗੀ ਸੀ ਵੀ ਜ਼ਿਆਦਾ ਹੋ ਗਈ।
ਓਕੇ।
ਤਾਂ ਮੈਂ ਇਸ ਚੀਜ਼ ਦੇ ਉੱਤੇ ਚਿੰਤਾ ਵੀ ਕਰਦਾ ਸੀ ਵੀ ਕੁਛ ਨਾ ਕੁਛ ਦਿਖਾਉਣਾ ਪਏਗਾ। ਮੈਂ ਡਾਕਟਰ ਨੂੰ ਚੈੱਕ ਵੀ ਕਰਾਇਆ ਤੇ ਉਹਨਾਂ ਕਿਹਾ ਵੀ ਜੇ ਦਰਦ ਨਹੀਂ ਕਰਦੀ ਤਾਂ ਰਹਿਣ ਦਿਓ, ਪਰ ਉਹਦੇ ਵਿੱਚ ਹੁਣ ਮੈਨੂੰ ਐਂ ਲੱਗਦਾ ਵੀ ਅੱਧੇ ਤੋਂ ਵੀ ਘੱਟ ਰਹਿ ਗਈ ਹੈ, ਬਹੁਤ ਛੋਟੀ ਹੋ ਗਈ ਹੈ।
ਓਕੇ, ਠੀਕ ਹੈ।
ਤਾਂ ਅਜੇ ਮੈਨੂੰ ਤਕਰੀਬਨ 30 ਦਿਨ ਹੋਏ ਨੇ, ਤਾਂ ਮੈਨੂੰ ਵਿਸ਼ਵਾਸ ਹੋ ਗਿਆ ਵੀ ਮੇਰਾ ਜਿਹੜਾ ਹੈਗਾ ਵੀ
ਵੈਸੇ ਸਰ ਤੁਸੀਂ ਕਿਸੇ ਇਹੋ ਜਿਹੀ ਦਿੱਕਤ ਵਾਸਤੇ ਨਹੀਂ ਲਿਆ ਸੀ, ਮਾਤਾ ਦੇ ਰਿਜ਼ਲਟ ਆਉਣ ਤੋਂ ਤੁਸੀਂ ਸੋਚਿਆ ਸੀ ਤਿੰਨ ਅਸੀਂ ਘਰ ਪਰਿਵਾਰ ਦੇ ਸਾਰੇ ਮੈਂਬਰ ਵੀ ਲੈ ਲੈਂਦੇ ਹਾਂ।
ਹਾਂ ਹਾਂ, ਤਾਂ ਉਹ ਤਕਰੀਬਨ ਮਾਤਾ ਜੀ ਨੂੰ ਬਹੁਤ ਪੁਰਾਣੀ ਪ੍ਰੋਬਲਮ ਚੱਲਦੀ 25-30 ਸਾਲਾਂ ਤੋਂ, ਉਹਨਾਂ ਦੀ ਠੀਕ ਹੋਈ ਸੀ, ਉਹਨਾਂ ਕਰਕੇ ਸਾਨੂੰ ਵਿਸ਼ਵਾਸ ਹੋਇਆ। ਜਦੋਂ ਸਾਡਾ ਵਿਸ਼ਵਾਸ ਬਣਿਆ ਤਾਂ ਮੈਂ ਨਾਲ ਦੀ ਨਾਲ ਹੀ ਆਪਣੇ ਤਿੰਨ ਫੈਮਿਲੀ ਮੈਂਬਰ ਹੋਰ ਸੀ ਅਸੀਂ ਪਰਿਵਾਰ ਦੇ ਵਿੱਚ, ਬੇਟੀ, ਆਪਣਾ ਬੇਟਾ ਮੇਰਾ ਤੇ ਮਿਸਿਜ ਹੈ, ਉਹਨਾਂ ਨੂੰ ਤੇ ਮੈਂ ਖੁਦ ਲਏ।
ਹਾਂਜੀ,
ਮਿਸਿਜ ਨੂੰ ਕਾਫੀ ਪ੍ਰੋਬਲਮ ਸੀ ਲੀਵਰ ਦੀ, ਤਾਂ ਉਹ ਵੀ ਬਿਲਕੁਲ ਜਿਹੜੀ ਹੈਗੀ ਆ ਉਹ ਠੀਕ ਨੇ।
ਵੀ ਕਾਰ ਦੀ ਸਰਵਿਸ ਜ਼ਰੂਰੀ ਹੈ।
ਤਾਂ ਮੈਂ ਇਹੀ ਸੋਚਿਆ ਸੀ ਵੀ ਜੇ ਕਾਰ ਦੀ ਸਰਵਿਸ ਅਸੀਂ ਕਰਾਉਣੇ ਆ ਤਾਂ ਵਾਕਿਆ ਇਹ ਸੱਚ ਹੈ ਵੀ ਅਸੀਂ ਆਪਣੀ ਸਰਵਿਸ ਤਾਂ ਜ਼ਿੰਦਗੀ 'ਚ ਕਦੀ ਕਰਾਈ ਨਹੀਂ।
ਹਾਂਜੀ, ਬਿਲਕੁਲ
ਗੱਡੀਆਂ ਤਾਂ ਅਸੀਂ ਦੁਬਾਰਾ ਖਰੀਦ ਲਾਂਗੇ, ਪਰ ਆਪਣਾ ਸਰੀਰ ਜਿਹੜਾ ਮਨੁੱਖ ਦਾ ਸਰੀਰ ਆ ਉਹ ਕਦੀ ਖਰੀਦਿਆ ਨਹੀਂ ਜਾਂਦਾ।
ਬਿਲਕੁਲ, ਸਰੀਰ ਨਹੀਂ ਖਰੀਦ ਸਕਦੇ। ਬਿਲਕੁਲ।
ਮੈਂ ਨਾਲ ਦੀ ਨਾਲ ਹੀ ਜਿਹੜਾ ਉਹ ਸਾਰੇ ਪਰਿਵਾਰ ਦੀ ਆਪਣੀ ਜਿਹੜੀ ਸੀ ਉਹ ਲੈ ਕੇ ਸਰਵਿਸ ਕਰਾਈ ਹੈ, ਸਾਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ, ਬਹੁਤ ਜ਼ਬਰਦਸਤ।
ਬਲ 30 ਦਿਨਾਂ 'ਚ ਰਿਜ਼ਲਟ ਵੀ ਜ਼ਬਰਦਸਤ ਰਿਹਾ ਜੀ। ਲੱਖਾਂ ਹੀ ਲੋਕ ਸਰ ਵੀਡੀਓ ਦੇਖਣਗੇ ਤੁਹਾਡੀ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਹਾਂਜੀ।
ਕਿੰਨੇ ਕੁ ਸਾਲ ਬੈਕ ਫੀਲ ਕਰਦੇ ਹੋ ਆਪਦੇ ਆਪ ਨੂੰ?
ਮੈਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, 100% ਵਿਸ਼ਵਾਸ ਕਰੋ, ਕਿਉਂਕਿ ਇਹ ਕੋਈ ਜ਼ਰੂਰੀ ਨਹੀਂ ਹੈ ਵੀ ਹਰ ਟਾਈਮ ਫੇਕ ਵੀਡੀਓ ਬਣਦੀਆਂ ਹੋਣਗੀਆਂ, ਕਈ ਵਾਰ ਆਪਾਂ ਸੋਚ ਲੈਂਦੇ ਹਾਂ, ਤਾਂ ਇਹ ਬਿਲਕੁਲ ਸੱਚਾਈ ਹੈ, ਇਹਦੇ ਉੱਤੇ ਵਿਸ਼ਵਾਸ ਕਰਨਾ ਚਾਹੀਦਾ ਸਾਨੂੰ। ਵਿਸ਼ਵਾਸ ਕਰਕੇ ਆਪਾਂ ਇਹਨੂੰ ਜੇ ਵਰਤਾਂਗੇ ਤਾਂ ਮੇਰਾ ਖਿਆਲ ਹੈ ਵੀ ਆਪਣੇ 15-20 ਸਾਲ ਜਿਹੜੀ ਬੈਕ ਆ ਜਾਂਦੀ ਹੈ, ਜਵਾਨੀ ਆ ਜਾਂਦੀ ਹੈ ਆਪਣੇ ਉੱਤੇ, ਜਿਵੇਂ ਮੈਂ ਮਹਿਸੂਸ ਕਰ ਰਿਹਾ।
ਬਿਲਕੁਲ ਜੀ,
ਤਾਂ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਬੇਸ਼ੱਕ ਤੁਸੀਂ ਤੰਦਰੁਸਤ ਹੋ ਜਾਂ ਕੋਈ ਪ੍ਰੋਬਲਮ ਹੈ, ਤਾਂ ਪ੍ਰੋਬਲਮ ਆਉਣ ਤੋਂ ਪਹਿਲਾਂ ਹੀ ਆਪਾਂ ਲੈ ਕੇ ਸਾਰੇ ਜਿਹੜੇ ਹੈਗੇ ਆ ਇਹਨੂੰ ਜਿਹੜਾ ਹੈਗਾ ਉਹ ਯੂਜ਼ ਕਰਕੇ ਆਪਣੀ ਸਿਹਤ ਨੂੰ ਜਿਹੜਾ ਤੰਦਰੁਸਤ ਰੱਖੀਏ। ਧੰਨਵਾਦ।
Thank you ਜੀ।